Punjab ਦੇ ਵਿੱਚ ਬੰਬ ਧਮਾਕਿਆਂ ਨੂੰ ਲੈ ਕੇ ਵਿਵਾਦ ਵੱਧਦਾ ਜਾ ਰਿਹਾ, ਖਾਸ ਕਰਕੇ ਉਦੋਂ ਜਦੋਂ BJP ਦੇ ਇੱਕ ਟਕਸਾਲੀ ਲੀਡਰ ਦੇ ਘਰ ਦੇ ਉੱਤੇ ਬੰਬ ਧਮਾਕਾ ਹੁੰਦਾ ਹੈ, ਇੱਕ ਗ੍ਰੇਨੇਡ ਸੁੱਟਿਆ ਗਿਆ, ਜੋ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈ, ਔਰ ਉਸ ਤੋਂ ਬਾਅਦ BJP ਦੇ ਵੱਲੋਂ ਇਸ ਦਾ ਪੁਰਜ਼ੋਰ ਵਿਰੋਧ ਕੀਤਾ ਗਿਆ। ਇਹਦੇ ਡਿਟੇਲਸ ਜਾਣ ਲੈਣੇ ਬਹੁਤ ਜ਼ਰੂਰੀ ਹੈ। ਇਹ ਬੰਬ ਧਮਾਕਾ ਹੋਇਆ ਕਿਉਂ ਹੈ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਗ੍ਰੇਨੇਡ ਹਮਲਾ BJP ਦੇ ਟਕਸਾਲੀ ਲੀਡਰ ਦੇ ਉੱਤੇ, ਅੱਜ ਤੱਕ ਮਨੋਰੰਜਨ ਕਾਲੀਆ ਦਾ ਕੋਈ ਸਿੱਧਾ ਵਿਵਾਦ ਨਹੀਂ ਸੀ ਸੁਣਨ ਨੂੰ ਮਿਲਿਆ ਕਾਫੀ ਸਾਲਾਂ ਤੋਂ, ਪਰ ਅਚਾਨਕ ਉਹਨਾਂ ਦੇ ਘਰ ਦੇ ਉੱਤੇ ਬੰਬ ਧਮਾਕਾ ਹੋ ਗਿਆ, ਇਹ ਸਮਝ ਜਿਹਾ ਨਹੀਂ ਆਇਆ।
ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਮਨੋਰੰਜਨ ਕਾਲੀਆ ਜਲੰਧਰ ਦੇ ਸਿਰਕੱਢ ਲੀਡਰ ਨੇ ਔਰ ਕਿਉਂਕਿ ਉਹ ਹੁਣ ਤਾਂ ਨੈਸ਼ਨਲ ਐਗਜ਼ੀਕਿਊਟਿਵ ਦੇ ਵੀ ਮੈਂਬਰ ਨੇ, ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ, ਪੰਜਾਬ ਦੇ ਕੈਬਨਿਟ ਮੰਤਰੀ ਰਹਿ ਚੁੱਕੇ ਨੇ, ਲੋਕਲ ਬਾਡੀ, ਹੈਲਥ ਵਰਗੇ ਮਹਿਕਮੇ ਉਹ ਉਹਨਾਂ ਦੇ ਕੋਲ ਰਹਿ ਚੁੱਕੇ ਨੇ। ਬਾਦਲ ਜਿਹੜੇ ਪਰਿਵਾਰ ਹੈ, ਪ੍ਰਕਾਸ਼ ਸਿੰਘ ਬਾਦਲ ਹੁੰਦੇ ਸੀ ਜਦੋਂ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦੇ ਬੜੇ ਨੇੜਲੇ ਦੇ ਸੰਬੰਧ ਹੁੰਦੇ ਸੀ। ਕਾਲੀਆ ਜੀ ਨੂੰ ਬਹੁਤ ਤਰਜੀਹ ਦਿੰਦੇ ਸੀ ਉਹ, ਕਾਲੀਆ ਜੀ ਦੀ ਗੱਲ ਸੁਣਦੇ ਸੀ। ਕਾਲੀਆ ਜੀ ਦੀ ਕੇਂਦਰ ਲੀਡਰਸ਼ਿਪ ਦੇ ਵਿੱਚ ਸੁਸ਼ਮਾ ਸਵਰਾਜ, ਅਰੁਣ ਜੇਤਲੀ, ਰਾਜਨਾਥ ਸਿੰਘ, ਅਮਿਤ ਸ਼ਾਹ, ਕਾਫੀ ਚੰਗੀ ਨੇੜਤਾ ਹੈਗੀ ਹੈ। ਲੇਕਿਨ ਗੱਲ ਇਹ ਹੈਗੀ ਹੈ ਕਿ ਪੰਜਾਬ ਦੇ ਵਿੱਚ ਇੱਕ ਮਾਹੌਲ ਜਿਹੜਾ ਸਿਰਜਿਆ ਜਾ ਰਿਹਾ, ਜੋ ਮੈਨੂੰ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਇੱਕ ਮਾਹੌਲ ਪੈਨਿਕ ਵਾਲਾ ਖੜ੍ਹਾ ਹੋ ਰਿਹਾ ਔਰ ਜਿਵੇਂ ਬਾਰ-ਬਾਰ ਇੱਥੇ ਧਰਮਾਂ ਨੂੰ ਲੜਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਤੁਸੀਂ ਦੇਖੋ, ਪਹਿਲਾਂ ਦੋ ਇੰਸੀਡੈਂਟ ਹੋਏ ਵੱਡੇ, ਤਿੰਨ ਇੰਸੀਡੈਂਟ ਮੈਂ ਗਿਣਾਂਗਾ, ਦੋ ਵੀ ਕਿਉਂ, ਤਿੰਨ। ਇੱਕ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਇੱਕ ਮੁੰਡਾ ਆਂਦਾ ਤੇ ਸਿੱਧਾ ਟੱਪ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿੱਥੇ ਅੰਦਰ ਪ੍ਰਕਾਸ਼ ਹੈਗਾ ਸੀ, ਜਿੱਥੇ ਪਾਠ ਹੋ ਰਿਹਾ ਸੀ, ਉਹਨੂੰ ਤਾਬਿਆਂ ਵੱਲ ਜਾਣ ਦੀ ਕੋਸ਼ਿਸ਼ ਕਰਦਾ। ਅੱਜ ਤੱਕ ਉਹ ਨਹੀਂ ਪਤਾ ਚੱਲ ਸਕਿਆ ਕਿ ਉਹ ਹਿਮਾਕਤ ਇੰਨੀ ਕੌਣ ਕਰਨ ਵਾਲਾ ਸੀ, ਉਹਦਾ ਪਿਛੋਕੜ ਕੀ ਸੀ, ਕਿੱਥੋਂ ਆਇਆ ਸੀ, ਕੌਣ ਲੈ ਕੇ ਆਇਆ ਉਹਨੂੰ, ਉਹਦਾ ਕੀ ਮੰਤਵ ਸੀ, ਪਿੱਛੇ ਕਿਹੜੀਆਂ ਫੋਰਸਿਸ ਸੀਗੀਆਂ, ਅੱਜ ਤੱਕ ਨਹੀਂ ਪਤਾ ਚੱਲ ਸਕਿਆ। ਮੈਂ ਕਹਿਣ ਦਾ ਮਕਸਦ ਇਹ ਹੈਗਾ ਕਿ ਇੱਕ ਧਰਮ ਜਿੱਥੇ ਸਪਿਰਚੁਐਲਿਟੀ ਦਾ ਜਿਹੜਾ ਧੁਰਾ ਹੋਵੇ, ਜਿੱਥੋਂ ਜ਼ਿੰਦਗੀ ਚੱਲਦੀ ਹੋਵੇ, ਜਿੱਥੇ ਇਨਸਾਨ ਨੂੰ ਊਰਜਾ ਮਿਲਦੀ ਹੋਵੇ, ਉੱਥੇ ਜਾ ਕੇ ਏਡੀ ਹਿਮਾਕਤ ਤੇ ਬੇਅਦਬੀ ਹੋ ਜੇ, ਅੱਜ ਤੱਕ ਉਹ ਪਤਾ ਨਹੀਂ ਚੱਲ ਸਕਿਆ। ਫਿਰ ਦੇਖੋ ਤੁਸੀਂ, ਜਿਹੜੇ ਸਾਡੇ ਦਲਿਤ ਭਾਈਚਾਰੇ ਦੇ ਲੋਕ ਨੇ, ਰਵਿਦਾਸ ਕਮਿਊਨਿਟੀ ਦੇ ਲੋਕ ਨੇ, ਉਹਨਾਂ ਦੇ ਹਿਰਦਿਆਂ ਨੂੰ ਸੱਟ ਮਾਰੀ ਗਈ। ਭੀਮ ਰਾਵ ਡਾਕਟਰ ਬਾਬਾ ਸਾਹਿਬ ਅੰਬੇਦਕਰ, ਚਲੋ ਸਾਡਾ ਵੀ ਉਹਨਾਂ ਪ੍ਰਤੀ ਬਹੁਤ ਸ਼ਰਧਾ ਹੈ, ਸੰਵਿਧਾਨ ਦੇ ਨਿਰਮਾਤਾ ਨੇ ਸਾਨੂੰ ਜੀਣ ਦਾ ਅਧਿਕਾਰ ਦਿੱਤਾ। ਮੈਂ ਤੁਹਾਡੇ ਨਾਲ ਇੱਥੇ ਬੈਠਾ ਗੱਲ ਕਰ ਰਿਹਾ, ਮੈਨੂੰ ਬੋਲਣ ਦਾ ਅਧਿਕਾਰ ਦਿੱਤਾ, ਮੈਨੂੰ ਹਰ ਚੀਜ਼ ਦਾ, ਧਰਮ ਦਾ, ਆਪਣੇ ਧਰਮ ਲਈ ਖੜ੍ਹਨ ਦਾ, ਪੜ੍ਹਨ ਦਾ, ਲਿਖਣ ਦਾ, ਨੌਕਰੀ ਕਰਨ ਦਾ ਅਧਿਕਾਰ ਦਿੱਤਾ। ਉਹਨਾਂ ਦਾ ਜਿਹੜਾ ਪ੍ਰਤਿਮਾ ਹੈਗੀ ਹੈ, ਮੂਰਤੀ ਹੈ ਅੰਮ੍ਰਿਤਸਰ ਦੇ ਵਿੱਚ, ਇੱਕ ਬੰਦਾ ਚੜ੍ਹਦਾ ਅਤੇ ਉਹਨੂੰ ਤੋੜਨਾ ਸ਼ੁਰੂ ਕਰ ਦਿੰਦਾ, ਅੱਗ ਲਾ ਦਿੰਦਾ।
ਕਿੱਥੋਂ ਸ਼ੁਰੂ ਹੋਇਆ, ਉਹਨੂੰ ਕਿਹਨੇ ਫੀਡ ਕੀਤਾ, ਕਿਹਦਾ ਮੋਟਿਵ ਸੀਗਾ? ਤੁਸੀਂ ਇਹ ਦੇਖੋ, ਇਹਦੇ ਨਾਲ ਦਲਿਤ ਭਾਈਚਾਰੇ ਦੇ ਉੱਤੇ ਕਿੱਡੀ ਵੱਡੀ ਉਹਨਾਂ ਨੂੰ ਠੇਸ ਲੱਗੀ ਹੋਏਗੀ, ਕਿਉਂਕਿ ਉਸ ਕਮਿਊਨਿਟੀ ਨੂੰ ਜੀਣ ਦਾ ਅਤੇ ਅੱਗੇ ਵਧਣ ਦਾ ਅਧਿਕਾਰ ਡਾਕਟਰ ਬਾਬਾ ਸਾਹਿਬ ਨੇ ਦਿੱਤਾ। ਜਿਹੜੇ ਆਪਣਾ ਮੈਲਾ ਚੁੱਕਦੇ ਸੀ ਤੇ ਜ਼ਿੰਦਗੀ ਗਟਰ ਦੇ ਵਿੱਚੋਂ ਕੱਢਦੇ ਸੀਗੇ, ਕੂੜਾ ਚੱਕਦੇ ਸੀ, ਉਹਨਾਂ ਨੂੰ ਅੱਗੇ ਵਧਣ ਦਾ, ਪੜ੍ਹਨ ਦਾ ਤੇ ਨੌਕਰੀਆਂ ਦੇ ਵਿੱਚ ਅੱਗੇ ਤਰੱਕੀਆਂ ਲੈਣ ਦਾ ਅਧਿਕਾਰ ਡਾਕਟਰ ਬਾਬਾ ਸਾਹਿਬ ਨੇ, ਰਾਖਵਾਂਕਰਨ ਜਿਹਨੂੰ ਅਸੀਂ ਕਹਿੰਦੇ, ਦਿੱਤਾ। ਇਸ ਤਰ੍ਹਾਂ ਦੂਜੀ ਜਿਹੜੀ ਗੱਲ ਹੈਗੀ ਆ, ਫਿਰ ਉਸ ਤੋਂ ਬਾਅਦ ਆਹ ਇਨਸੀਡੈਂਟ ਹੋਇਆ ਜਿਹੜਾ ਫਿਲੌਰ ਹੋਇਆ, ਬਾਬਾ ਸਾਹਿਬ ਦੀ ਅੰਬੇਦਕਰ ਦੇ ਉੱਤੇ ਨਾਰੇ ਲਿਖ ਦਿੱਤੇ ਗਏ ਔਰ ਉੱਥੇ ਅਮਰੀਕਾ 'ਚ ਬੈਠਾ ਪੰਨੂ ਵੀਡੀਓ ਜਾਰੀ ਕਰ ਰਿਹਾ ਕਿ ਇਹਨਾਂ ਨੇ ਸਾਡੇ ਸਿੱਖਾਂ ਦੇ ਅਧਿਕਾਰ ਖੋਹੇ ਨੇ। ਇਹਦਾ ਮਤਲਬ ਸਿੱਖ ਤੇ ਦਲਿਤਾਂ ਦੇ ਸੈਂਟੀਮੈਂਟਸ ਨੂੰ ਆਪਸ 'ਚ ਭੜਕਾਇਆ ਜਾ ਰਿਹਾ, ਜਦ ਕਿ ਇਹ ਸਾਰੀ ਦੁਨੀਆ ਨੂੰ ਪਤਾ ਹੈ ਇਸ ਧਰਤੀ ਦੇ ਉੱਤੇ ਕਿ ਗੁਰੂ ਰਵਿਦਾਸ ਜੀ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਰਜ ਹੈ। ਉਹ ਵੀ ਜਿਹੜੇ ਹੈ ਉਹਨਾਂ ਹੀ ਗੁਰਦੁਆਰੇ ਸਭ ਦੇ ਸਾਂਝੇ ਹੈ। ਫਿਰ ਇਹਦਾ ਮਤਲਬ ਪੰਜਾਬ 'ਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਤੋਂ ਪਹਿਲਾਂ ਵੀ ਬਹੁਤ ਹੋਈਆਂ, ਜਦੋਂ ਹਿੰਦੂ ਲੀਡਰ ਟਾਰਗੇਟ ਕੀਤੇ ਗਏ ਪੰਜਾਬ 'ਚ। ਤੁਹਾਨੂੰ ਯਾਦ ਹੋਏਗਾ ਬ੍ਰਿਗੇਡੀਅਰ ਜਗਦੀਸ਼ ਗਗਨੇਜਾ ਸੀ, ਉਹਨਾਂ ਨੂੰ ਇੱਥੇ ਜੋਤੀ ਚੌਂਕ ਦੇ ਕੋਲ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਔਰ ਉਸ ਤੋਂ ਬਾਅਦ RSS ਦਾ ਇੱਕ ਮਿਸ਼ਨ ਜਿਹੜਾ ਰੂਰਲ ਵੱਲ ਚੱਲੋ, ਪਿੰਡਾਂ ਵੱਲ ਚੱਲੋ, ਉਹ ਰੁਕ ਗਿਆ ਉੱਥੇ, ਕਿਉਂਕਿ ਉਹ ਬ੍ਰਿਗੇਡੀਅਰ ਗਗਨੇਜਾ ਦੀ ਇੱਕ ਸੋਚ ਸੀ ਕਿ ਜਿਹੜੀ ਮੈਂ RSS ਹੈ ਇਹਨੂੰ ਪਿੰਡਾਂ ਥਾਈਂ ਲੈ ਕੇ ਜਾਣਾ, ਔਰ ਉਹਦੇ ਲਈ ਉਹਨਾਂ ਦਾ ਰੋਡ ਮੈਪ ਚੱਲਦਾ ਪਿਆ ਸੀ, ਕਾਫੀ ਅੱਗੇ ਵੱਧ ਵੀ ਗਏ ਸੀ ਤੇ ਉਸ ਮਿਸ਼ਨ ਨੂੰ ਬੜੀ ਠੱਲ ਵੱਜੀ। ਕਈ ਜਿਹੜੇ ਆ ਹੋਰ ਵੀ ਹਿੰਦੂ ਲੀਡਰਾਂ ਤੇ ਹਮਲੇ ਹੋਏ, ਮਾਰੇ ਗਏ। ਲੁਧਿਆਣੇ ਵੀ ਹੋਇਆ, ਗੁਸਾਈ ਤੇ ਹਮਲਾ ਹੋਇਆ, ਹੋਰ ਬਹੁਤ ਹੋਏ, ਫੜੇ ਵੀ ਗਏ, ਉਸ ਤੋਂ ਬਾਅਦ ਫੜੇ ਵੀ ਗਏ। ਔਰ ਉਸ ਤੋਂ ਬਾਅਦ ਹੁਣ ਤੁਸੀਂ ਇਹ ਦੇਖੋ, ਦੁਬਾਰਾ ਪੰਜਾਬ ਦੇ ਵਿੱਚ ਇੱਕ ਮਾਹੌਲ ਜਿਹੜਾ ਪੈਨਿਕ ਵਾਲਾ ਕ੍ਰੀਏਟ ਹੋਣਾ ਸ਼ੁਰੂ ਹੋ ਗਿਆ, ਦਹਿਸ਼ਤ ਵਾਲਾ। ਥਾਣਿਆਂ ਦੇ ਉੱਤੇ ਬੰਬ ਸੁੱਟੇ ਜਾ ਰਹੇ ਆ। ਹੁਣ ਥਾਣਿਆਂ ਤੋਂ ਬਾਹਰ ਨਿਕਲ ਕੇ ਉਹ ਲੋਕਾਂ ਨੂੰ ਵੀ ਟਾਰਗੇਟ ਕਰਨ ਲੱਗ ਪਏ ਆ ਜਿਹੜੇ ਆਮ ਲੋਕ ਹੈਗੇ। ਅੱਗੇ ਤਾਂ ਥਾਣਿਆਂ ਵੱਲ ਸੀਗੇ, ਹੁਣ ਪਿਛਲੇ ਤੁਸੀਂ 3-4 ਦਿਨਾਂ 'ਚ ਦੇਖਿਆ ਕਿ ਆਪਣੇ ਇੱਕ ਰੋਜਰ ਸੰਧੂ ਹੈ ਜਲੰਧਰ ਦਾ, ਉਹਦੇ ਗ੍ਰਨੇਡ ਸੁੱਟਿਆ ਗਿਆ। ਰੋਜਰ ਸੰਧੂ ਤੋਂ ਬਾਅਦ ਹੁਣ ਕਾਲੀਆ ਸਾਹਿਬ ਦੇ ਗ੍ਰਨੇਡ ਕੋਠੀ 'ਚ ਸੁੱਟਿਆ ਗਿਆ। ਮਨੋਰੰਜਨ ਕਾਲੀਆ ਜਿਹੜੇ BJP ਦੀ ਇੱਕ ਰੀੜ੍ਹ ਦੀ ਹੱਡੀ ਪੰਜਾਬ ਦੀ ਮੰਨੇ ਜਾਂਦੇ ਆ, ਉਹਨਾਂ ਦੀ ਕੋਠੀ ਦੇ ਵਿੱਚ। ਹੁਣ ਮੇਰੀ ਜਿਵੇਂ ਬੜੀ ਸੈਂਟਰਲ ਲੀਡਰਸ਼ਿਪ ਦੇ ਲੀਡਰਾਂ ਨਾਲ ਗੱਲ ਵੀ ਹੋਈ, ਉਹ ਵੀ ਇਹੀ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਇੱਕ ਡਰ ਦਾ ਮਾਹੌਲ ਅਤੇ ਹਿੰਦੂਆਂ ਦੇ ਵਿੱਚ ਇੱਕ ਪੈਨਿਕ ਨੂੰ ਕ੍ਰੀਏਟ ਕੀਤਾ ਜਾ ਰਿਹਾ। ਲੇਕਿਨ ਮੈਂ ਇਸ ਤੋਂ ਥੋੜ੍ਹਾ ਅੱਗੇ ਜਾ ਕੇ ਕਹਿੰਦਾ ਬਈ ਹਿੰਦੂ ਸਿੱਖ ਦੇ ਵਿੱਚ ਸਾਂਝ ਹੈ, ਕੋਈ ਇਹਦੇ ਵਿੱਚ ਪਾੜਾ ਜੇ ਕੋਈ ਪਾਉਣ ਦੀ ਕੋਸ਼ਿਸ਼ ਕਰਦਾ ਤੇ ਪੰਜਾਬ 'ਚ ਪਾੜਾ ਨਹੀਂ ਪੈਣਾ। ਇਹ ਕੋਸ਼ਿਸ਼ ਬਾਰ-ਬਾਰ ਕੀਤੀ ਜਾਂਦੀ ਹੈ ਕਿ ਦਲਿਤਾਂ ਨੂੰ ਸਿੱਖਾਂ ਨਾਲ। ਪਿੱਛੇ ਤੁਸੀਂ ਦੇਖੋ, ਤੁਹਾਨੂੰ ਯਾਦ ਹੋਏਗਾ ਸੰਤ ਨਿਰੰਜਨ ਦਾਸ ਵਿਆਣਾ ਗਏ ਸੀਗੇ, ਨਾਲ ਉਹਨਾਂ ਦੇ ਦੂਜੇ ਸੰਤ ਸੀਗੇ ਉੱਥੇ ਵਿਆਨਾ ਦੇ ਵਿੱਚ ਉਹਨਾਂ ਨੂੰ, ਸੰਤਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਦਾ ਸਵਰਗਵਾਸ ਹੋ ਗਿਆ। ਪੰਜਾਬ ਦੇ ਵਿੱਚ ਕਿੰਨਾ ਇੱਥੇ ਰੋਸ਼ ਪਣਪਿਆ, ਗੱਡੀਆਂ ਸੜ ਗਈਆਂ, ਲੋਕਾਂ ਦੇ ਅੰਦਰ ਦਰਦ ਉੱਠਿਆ ਬਈ ਸਾਡੇ ਸੰਤਾਂ ਨੂੰ ਮਾਰ ਦਿੱਤਾ ਗਿਆ। ਫਿਰ ਕੀ ਹੋਇਆ ਬਈ ਉਹ 'ਚੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਚੋਂ ਬਾਣੀ ਜਿਹੜੀ ਆ ਉਹ ਅਲੱਗ ਕਰਨ ਦੀ ਇੱਕ ਜਮਾਤ ਨੇ, ਇੱਕ ਆਪਾਂ ਕਹਿ ਦਈਏ ਸਮੁਦਾਇ ਦੇ ਲੋਕਾਂ ਨੇ, ਕੁਝ ਲੋਕਾਂ ਨੇ, ਸਾਰਿਆਂ ਨੇ ਨਹੀਂ, ਬਈ ਅਸੀਂ ਇਹਨੂੰ ਬਾਣੀ ਅਲੱਗ ਕਰਕੇ ਇਹਨੂੰ ਅੰਮ੍ਰਿਤ ਬਾਣੀ ਦਾ ਰੂਪ ਦਈਏ ਤੇ ਅਸੀਂ ਆਪਣੇ ਗੁਰਦੁਆਰੇ ਅਲੱਗ ਕਰ ਲਈਏ। ਯਾਨੀ ਉਦੋਂ ਇੱਕ ਮਾਹੌਲ ਬਣਾਇਆ ਗਿਆ, ਇਹ 2008 ਦੀ ਗੱਲ ਹੈ, ਮਾਹੌਲ ਬਣ ਗਿਆ ਕਿ ਰਵਿਦਾਸ ਭਾਈਚਾਰਾ ਸਿੱਖ ਭਾਈਚਾਰੇ ਤੋਂ ਅਲੱਗ ਹੋ ਕੇ ਆਪਣੀ ਅੰਮ੍ਰਿਤ ਬਾਣੀ ਦਾ ਗੁਰਦੁਆਰਿਆਂ 'ਚ ਪ੍ਰਕਾਸ਼ ਕਰੇਗਾ। ਲੇਕਿਨ ਫਿਰ ਕੁਝ ਸਮਾਜ ਦੇ ਸੁਲਝੇ ਲੋਕਾਂ ਨੇ ਵੀ ਅਸੀਂ ਕਿਵੇਂ ਅਲੱਗ ਕਰ ਸਕਦੇ, ਇਹ ਤਾਂ ਗੁਰੂ ਸਾਹਿਬ ਦੀ ਬਾਣੀ ਹੈ, ਇਹ ਤਾਂ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ ਤਾਂ ਗੁਰੂ ਸਾਹਿਬ ਦੀ ਬਾਣੀ ਹੈ, ਉਹ ਨਹੀਂ ਅਲੱਗ ਹੋ ਸਕੇ ਤੇ ਅਸੀਂ ਲੋਕ ਕਿਵੇਂ ਅਲੱਗ ਕਰ ਸਕਦੇ ਹਾਂ। ਖੈਰ, ਉਸ ਤੋਂ ਬਾਅਦ ਬੜੀ ਮੁਸ਼ਕਲ ਮਾਹੌਲ ਜਿਹੜਾ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਵਾਸਤੇ ਮਨਾਇਆ ਗਿਆ ਬਈ ਨਾ ਕਰੀਏ, ਇਹਦੇ ਨਾਲ ਪਾੜ ਪਏਗਾ। ਬੜੇ ਸਾਲ ਇਹ ਅੱਜ ਕਰੀਬ ਆਪਾਂ ਕਰੀਏ ਕਿ 17 ਸਾਲ ਇਸ ਗੱਲ ਨੂੰ ਬੀਤ ਗਏ ਵਿਆਨਾ ਕਾਂਡ ਨੂੰ। ਲੇਕਿਨ ਉਸ ਤੋਂ ਬਾਅਦ ਇਹ ਫਿਰ ਸ਼ੁਰੂ ਹੋ ਗਿਆ ਆ ਕੇ, ਫਿਰ ਡਾਕਟਰ BR Ambedkar ਨੂੰ ਸ਼ੁਰੂ ਕਰ ਦਿੱਤਾ ਗਿਆ, ਉਹਨਾਂ ਦੀਆਂ ਮੂਰਤੀਆਂ ਨੂੰ ਕਰਤਾ ਗਿਆ। ਹੁਣ ਜਿਹੜਾ ਵਾ ਮੰਦਿਰ ਦੇ ਵਿੱਚ ਤੁਹਾਡੇ ਸਾਹਮਣੇ ਇੱਕ ਗ੍ਰਨੇਡ ਸੁੱਟਿਆ ਗਿਆ। ਔਰ ਇਹ ਹੁਣ ਟਾਰਗੇਟ ਇੱਧਰ ਹੋਣ ਲੱਗ ਪਿਆ ਕਿ ਹੁਣ ਆਪਾਂ ਹਿੰਦੂ ਤੇ ਸਿੱਖ ਭਾਈਚਾਰੇ ਨੂੰ ਲੜਾ ਦਈਏ, ਹਿੰਦੂ ਤੇ ਸਿੱਖ ਭਾਈਚਾਰਾ ਜਿਹੜਾ ਵਾ ਆਪਸ 'ਚ ਪੰਜਾਬ 'ਚ ਕਿਸੇ ਤਰੀਕੇ ਮਾਹੌਲ ਖਰਾਬ ਕੀਤਾ ਜਾਵੇ ਪੰਜਾਬ ਦੇ ਵਿੱਚ, ਕਿਉਂਕਿ ਅੱਗੇ ਬਹੁਤ ਬੁਰਾ ਹਾਲ ਹੈ। ਪੰਜਾਬ ਸੂਬਾ ਜਿਹੜਾ ਹੈਗਾ ਉਹ ਬਾਰਡਰ ਸਟੇਟ ਹੈ ਔਰ ਇੱਥੇ ਇਹਨੂੰ ਸਾਨੂੰ ਥ੍ਰੈਟ ਬਹੁਤ ਪਾਸਿਓਂ ਹੈ। ਅਸੀਂ ਡਰੱਗ ਨਾਲ ਲੜਾਈ ਲੜ ਰਹੇ ਹਾਂ, ਅਸੀਂ ਆ ਜਿਹੜੇ ਪਾਕਿਸਤਾਨ ਤੋਂ ਹਥਿਆਰ ਆ ਰਹੇ ਆ ਇਹਨਾਂ ਦੇ ਵਿਰੁੱਧ ਲੜਾਈ ਲੜ ਰਹੇ ਹਾਂ। ਪੰਜਾਬ ਅੱਗੇ ਆਪਣੇ ਪਾਣੀ ਦੀ ਲੜਾਈ ਲੜ ਰਿਹਾ, ਕੈਂਸਰ ਦੀ ਲੜਾਈ ਲੜ ਰਿਹਾ, ਇਹ ਵੀ ਜੰਗਾਂ ਨਾਲ ਹੁਣ ਸ਼ੁਰੂ ਹੋ ਗਈਆਂ ਹੋਈਆਂ, ਕਿਸਾਨੀ ਦੇ ਨਾਲ ਲੜਾਈ ਲੜ ਰਿਹਾ, ਕਿਸਾਨੀ ਦੇ ਮੁੱਦਿਆਂ 'ਤੇ ਲੜ ਰਿਹਾ। ਸੋ ਇਹਦੇ ਨਾਲ ਪੰਜਾਬ ਨੇ ਜਿਹੜਾ ਇੰਨੇ ਸਾਲ ਸੰਤਾਪ ਭੋਗਿਆ, ਇਹ ਦੁਬਾਰਾ ਉਹੀ ਹੈਗੇ ਸੈਂਟੀਮੈਂਟਸ ਨੂੰ ਭੜਕਾਇਆ ਜਾਵੇ ਤੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ।
ਡਾਕਟਰ ਸਾਹਿਬ, ਪਹਿਲੀ ਗੱਲ ਤਾਂ ਜਿਹੜਾ ਹਮਲਾ ਹੋਇਆ, ਚਲੋ ਇਹਦੀ ਨਿੰਦਾ ਹੋਣੀ ਲਾਜ਼ਮੀ ਆ ਔਰ ਇਹ ਹੋਣੀ ਵੀ ਚਾਹੀਦੀ ਹੈ, ਪਰ ਜੇ ਬਹੁਤ ਪ੍ਰੈਕਟੀਕਲ ਹੋ ਕੇ ਦੇਖੀਏ ਇਸ ਚੀਜ਼ ਨੂੰ, ਕਿ BJP ਆਪਣਾ ਕੋਈ ਆਧਾਰ ਕ੍ਰੀਏਟ ਕਰ ਰਹੀ ਹੈ ਪੰਜਾਬ ਦੇ ਵਿੱਚ? ਕਿਉਂਕਿ ਸਿੰਪਥੀ ਤਾਂ ਬਣ ਜਾਂਦੀ ਹੈ ਇਹੋ ਜਿਹੀ ਸਿਚੁਏਸ਼ਨਸ ਤੋਂ ਬਾਅਦ, ਕੀ ਕੋਈ ਬੁਨਿਆਦ ਖੜੀ ਕੀਤੀ ਜਾ ਰਹੀ ਹੈ ਪੰਜਾਬ ਦੇ ਅੰਦਰ?
ਦੇਖੋ, ਇੱਦਾਂ ਨਹੀਂ ਹੁੰਦਾ। ਕਾਰਨ ਇਹ ਹੈਗਾ ਕਿ ਆਪਣੇ ਘਰ ਦੇ ਵਿੱਚ ਅੱਗ ਲਾ ਕੇ ਕੋਈ ਤਮਾਸ਼ਾ ਨਹੀਂ ਵੇਖਦਾ, ਠੀਕ ਹੈ ਨਾ। ਮੇਰੀ ਆਪਣੀ ਸੋਚ ਹੈ, ਮੇਰੀ ਆਪਣੀ ਇਹ ਗੱਲ ਹੈਗੀ ਹੈ ਕਿ ਇਹ ਸਿਰਫ ਹਿੰਦੂ ਤੇ ਸਿੱਖਾਂ ਦੇ ਵਿੱਚ ਇੱਕ ਪਾੜਾ ਪਾਉਣ ਦੀ, ਜਿਵੇਂ ਰਵਿਦਾਸੀਆਂ ਦੇ ਜਿਹੜੇ ਹੋਰ ਵਾਲਮੀਕੀ ਭਾਈਚਾਰੇ ਦੇ ਲੋਕ ਨੇ, ਜਿਹੜੇ ਹੋਰ ਦਲਿਤ ਬਰਾਦਰੀਆਂ ਦੇ ਲੋਕ ਨੇ, ਉਹਨਾਂ ਦੀ ਸਿੱਖਾਂ ਨਾਲ ਪਿੱਛੇ ਜੀ ਤੁਹਾਡੇ ਸਾਹਮਣੇ ਕੋਸ਼ਿਸ਼ਾਂ ਹੋਈਆਂ, ਇਹ ਵੀ ਜਿਹੜੀ ਕੋਸ਼ਿਸ਼ ਹੈਗੀ ਹੈ, ਇਹ ਕੋਸ਼ਿਸ਼ ਹਿੰਦੂ ਤੇ ਸਿੱਖਾਂ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਹੈ, ਕਿਉਂਕਿ BJP ਹਿੰਦੂਤਵ ਦੇ ਏਜੰਡੇ ਤੇ ਚੱਲਦੀ ਹੈ। BJP ਦਾ ਸਿੱਧਾ ਸਿੱਧਾ ਇੱਕ ਹੁੰਦਾ ਕਿ ਅਸੀਂ ਹਿੰਦੂਤਵ ਦਾ ਏਜੰਡਾ ਲੈ ਕੇ ਅੱਗੇ ਚੱਲਣਾ, ਇਹੀ RSS ਦੀ ਆਈਡੀਓਲੋਜੀ ਹੈ। ਲੇਕਿਨ ਗੱਲ ਇਹ ਹੈ ਕਿ ਉਹਨਾਂ ਨੇ ਸਿਰਫ ਤੇ ਸਿਰਫ ਇਹ ਚੀਜ਼ਾਂ ਭੜਕਾ ਕੇ, ਇਹ ਟਾਰਗੇਟ ਕਰਕੇ ਹਿੰਦੂਆਂ ਦੇ ਵਿੱਚ ਇੱਕ ਰੋਸ਼ ਪੈਦਾ ਕਰਨਾ। ਦਹਿਸ਼ਤਗਰਦਾਂ ਦਾ ਕੰਮ ਕੀ ਹੁੰਦਾ? ਦਹਿਸ਼ਤਗਰਦਾਂ ਦਾ ਕੰਮ ਹੁੰਦਾ ਬਈ ਇਹਨਾਂ ਦੇ ਆਪਸ 'ਚ ਪਾੜ ਪਾ ਦਿਓ, ਜਦ ਕਿ ਇਹਦੇ 'ਚ ਇਹ ਜਿਹੜੇ ਦਹਿਸ਼ਤਗਰਦ ਨੇ, ਇਹਨਾਂ ਨੂੰ ਸੋਚਣਾ ਚਾਹੀਦਾ ਵੀ ਸਿੱਖ ਗੁਰੂਆਂ ਦੀ ਕੁਰਬਾਨੀ ਹੀ ਹਿੰਦੂਆਂ ਨੂੰ ਬਚਾਉਣ ਲਈ ਹੋਈ ਹੈ। ਉਹਨਾਂ ਦੀਆਂ ਸ਼ਹਾਦਤਾਂ, ਉਹਨਾਂ ਦੀਆਂ ਜੀਵਨੀਆਂ, ਉਹਨਾਂ ਦੀਆਂ ਪੜ੍ਹਨ। ਜਿਹੜੇ ਮੈਂ ਕਹਿੰਦਾ ਦਹਿਸ਼ਤਗਰਦ ਨੇ ਜਾਂ ਪੰਜਾਬ ਦੇ ਵਿੱਚ ਮਾਹੌਲ ਸਿਰਜਣਾ ਚਾਹੁੰਦੇ ਨੇ, ਉਹਨਾਂ ਨੂੰ ਪਹਿਲਾਂ ਪਹਿਲੇ ਗੁਰੂ ਤੋਂ ਲੈ ਕੇ 10ਵੇਂ ਗੁਰੂ ਤੱਕ ਦੀ ਬਾਣੀ ਪੜ੍ਹਨੀ ਚਾਹੀਦੀ ਹੈ ਪੂਰੀ, ਉਹਨਾਂ ਦੀ ਜ਼ਿੰਦਗੀ ਪੜ੍ਹਨੀ ਚਾਹੀਦੀ ਵੀ ਜੇ ਸਾਡੇ ਗੁਰੂ ਸਾਹਿਬਾਨ ਨੇ ਸ਼ਹਾਦਤਾਂ ਹੀ ਹਿੰਦੂ ਧਰਮ ਦੀ ਬਚਾਉਣ ਲਈ ਦਿੱਤੀਆਂ ਤੇ ਆਪਾਂ ਜਿਹੜਾ ਵਾ ਕਿਹੜੇ ਪਾਸੇ ਤੁਰੇ ਹੋਏ ਆ? ਸਾਨੂੰ ਗੁਰੂ ਮਹਾਰਾਜ ਦੇ, ਇਸ ਦਾ ਮਤਲਬ ਅਸੀਂ ਗੁਰੂ ਮਹਾਰਾਜ ਦੇ ਉਲਟ ਚੱਲਦੇ ਪਏ ਹਾਂ। ਹਾਂ, ਵਿਚਾਰਿਕ ਮਤਭੇਦ ਹੋ ਸਕਦੇ ਨੇ, ਸਭ ਕੁਝ ਹੋ ਸਕਦਾ, ਲੇਕਿਨ ਤੁਸੀਂ ਇਹ ਨਹੀਂ ਕਰ ਸਕਦੇ ਕਿ ਇਹ ਜਿਹੜਾ ਹਿੰਦੂ ਹੈ, ਇਹ ਸਿੱਖ ਹੈ, ਇਹ ਰਵਿਦਾਸੀ ਹੈ, ਇਹ ਵਾਲਮੀਕੀ ਭਾਈਚਾਰੇ ਤੋਂ। ਜਾਤੀਆਂ ਕੋਈ ਅਲੱਗ ਨਹੀਂ ਹੁੰਦੀਆਂ। ਪੰਜਾਬ ਦੀ ਭਾਈਚਾਰਕ ਸਾਂਝ ਦੀ ਤਾਂ ਲੋਕ ਉਦਾਹਰਨਾਂ ਦਿੰਦੇ ਆ, ਵਿਸ਼ਵ ਪੱਧਰ ਦੇ ਉੱਤੇ ਉਦਾਹਰਨਾਂ ਦਿੱਤੀਆਂ ਜਾਂਦੀਆਂ ਕਿ ਪੰਜਾਬ ਦੀ ਭਾਈਚਾਰਕ ਸਾਂਝ। ਔਰ ਇਹ ਤੁਹਾਨੂੰ ਮੈਂ ਦੱਸ ਵੀ ਦਿੰਦਾ, ਮੈਂ ਪੰਜਾਬ ਦਾ ਕਾਲਾ ਦੌਰ ਦੇਖਿਆ। ਪੰਜਾਬ ਦੇ ਕਾਲੇ ਦੌਰ ਦੇ ਵਿੱਚ ਬਹੁ ਸੰਖਿਅਕ ਸਿੱਖਾਂ ਨੇ ਹਿੰਦੂਆਂ ਦੀ ਰੱਖਿਆ ਕੀਤੀ ਹੈ ਗੁਰੂ ਮਹਾਰਾਜ ਦੇ ਫਲਸਫੇ ਤੇ ਚੱਲ ਕੇ। ਮੇਰੇ ਕੋਲ 5000 ਐਗਜ਼ਾਮਪਲ ਹੈ ਪੰਜਾਬ ਦੀ, ਜਿਹਦੇ 'ਚ ਸਿੱਖਾਂ ਨੇ ਪਿੰਡਾਂ ਥਾਈਂ ਜਾ ਕੇ ਲੋਕਾਂ ਨੂੰ ਕਿਹਾ ਸੀ, ਜੇ ਤੁਸੀਂ ਪਿੰਡ 'ਚੋਂ ਘਰ ਛੱਡ ਕੇ ਗਏ, ਅਸੀਂ ਦੇਖੋ ਫਿਰ ਤੁਹਾਨੂੰ ਨਹੀਂ ਛੱਡਣ ਦਾਂਗੇ। ਬੰਨ੍ਹ ਬਣ ਕੇ ਖੜੋਤੇ, ਦੀਵਾਰਾਂ ਬਣ ਕੇ ਕਿ ਅਸੀਂ ਤੁਹਾਡੇ ਅੱਗੇ ਖੜ੍ਹੇ ਹਾਂ। ਠੀਕ ਹੈ, ਕੁਛ ਇਲਾਕੇ ਸੀਗੇ ਜਿਹੜੇ ਬੜੇ ਸੈਂਸਿਟਿਵ ਸੀਗੇ, ਉੱਥੋਂ ਪਲਾਇਨ ਹੋਇਆ, ਅਦਰਵਾਈਜ਼ ਬਾਕੀ ਪੰਜਾਬ ਦੇ ਵਿੱਚ ਸਿੱਖਾਂ ਨੇ ਪੂਰੀ ਦੀਵਾਰ ਬਣ ਕੇ ਹਿੰਦੂਆਂ ਦੀ ਰੱਖਿਆ ਕੀਤੀ ਹੈ। ਇਸ ਕਰਕੇ ਉਸ ਫਲਸਫੇ ਨੂੰ ਸੋਚਣਾ ਚਾਹੀਦਾ। ਇਹ ਤੇ ਸਿਰਫ ਤੇ ਸਿਰਫ ਨਾ ਇੱਕ ਭਾਈਚਾਰਕ ਨੂੰ ਵਿਗਾੜ ਕੇ, ਦੇਖੋ BJP ਤੇ ਐਲੀਗੇਸ਼ਨ ਇਸ ਕਰਕੇ ਲੱਗਣੇ ਆ, BJP central ਸਰਕਾਰ ਹੈ, ਕੇਂਦਰ ਸਰਕਾਰ ਹੈ, ਬਾਰਡਰ ਉਹਨਾਂ ਦੇ ਕੋਲ ਹੈ, BSF ਉਹਨਾਂ ਕੋਲ ਹੈ, ਔਰ ਹਥਿਆਰ ਔਰ ਜਿਹੜੇ ਗ੍ਰਨੇਡ ਔਰ ਡਰੱਗਸ ਆ ਰਹੀਆਂ, ਉਹ ਪਾਕਿਸਤਾਨ ਬਾਰਡਰ ਤੋਂ ਆ ਰਹੀਆਂ, ਡਰੋਨ ਦੇ ਨਾਲ ਆ ਰਹੀਆਂ ਹੈਗੀਆਂ। ਇਸ ਕਰਕੇ ਉਹਨਾਂ ਤੇ ਐਲੀਗੇਸ਼ਨ ਲੱਗਣੇ ਆ ਬਈ ਇਹ ਏਜੰਸੀਆਂ ਤੋਂ ਕੰਮ ਕਰਵਾਇਆ ਜਾ ਰਿਹਾ। ਲੇਕਿਨ ਗੱਲ ਇਹ ਹੈ ਕਿ ਜੇ ਉਹ ਅਲੱਗ ਕੰਮ ਕਰ ਰਹੀਆਂ ਤੇ ਸਟੇਟ ਦੀਆਂ ਵੀ ਕਾਊਂਟਰ ਇੰਟੈਲੀਜੈਂਸ ਟੀਮਾਂ ਛੋਟੀਆਂ ਨਹੀਂ ਹੈ। ਤੇ ਅੱਜ ਮੰਨ ਲਓ ਇਹ ਬੰਦੇ ਫੜੇ ਜਾਣ, ਕਾਊਂਟਰ ਇੰਟੈਲੀਜੈਂਸ ਇਹਨਾਂ ਨੂੰ ਇੰਟੈਰੋਗੇਟ ਕਰੇ, ਤੇ ਜੇ ਇਹਨਾਂ ਦੇ ਪਿੱਛੇ ਕੋਈ BJP ਦੇ ਲੀਡਰਾਂ ਦਾ ਹੱਥ ਥੋੜ੍ਹਾ ਨਿਕਲਣਾ, ਇਹਨਾਂ ਦੇ ਪਿੱਛੇ ਗੈਂਗਸਟਰਾਂ ਦਾ ਹੱਥ ਨਿਕਲਣਾ, ਜਾਂ ਜਿਹੜੇ ਬੈਠੇ ਹੋਏ ਆ ਬਾਹਰਲੇ ਮੁਲਕਾਂ ਦੇ ਵਿੱਚ ਆ ਪੰਨੂ ਦੀ ਵੀਡੀਓ ਆ ਜਾਣੀ ਆ, ਹੋਰ ਆ ਜਾਣੀ ਆ, ਕਿਸੇ ਨੇ ਜ਼ਿੰਮੇਵਾਰੀ ਲੈ ਲੈਣੀ ਆ ਕਿਸੇ ਟੈਰਰਿਸਟ ਆਊਟਫਿਟ ਨੇ। ਤੇ ਇਹਨਾਂ ਦਾ ਮੰਤਵ ਇਹ ਹੁੰਦਾ ਕਿ ਅਸੀਂ ਹਿੰਦੂ ਸਿੱਖ ਭਾਈਚਾਰਕ ਸਾਂਝ ਨੂੰ ਤੋੜੀਏ, ਪੰਜਾਬ 'ਚ ਰੌਲਾ ਪਵਾਈਏ ਤੇ ਪੰਜਾਬ ਦੇ ਵਿੱਚ ਉਹ ਕਾਲਾ ਦੌਰ ਵਾਪਸ ਲੈ ਕੇ ਆਈਏ।
ਡਾਕਟਰ ਸਾਹਿਬ, ਲਾਰੰਸ ਬਿਸ਼ਨੋਈ ਦਾ ਜ਼ਿਕਰ ਬੜਾ ਹੋ ਰਿਹਾ, aam admi party ਦੇ ਲੀਡਰ ਕਰਦੇ ਨਜ਼ਰ ਆ ਰਹੇ ਆ। ਆਖਿਰ ਲਾਰੰਸ ਬਿਸ਼ਨੋਈ ਦਾ ਲੈਣਾ ਦੇਣਾ ਕੀ ਹੈ ਇਸ ਪੂਰੇ ਮਾਮਲੇ ਨਾਲ?
ਦੇਖੋ, ਗੱਲ ਇਹ ਹੈ ਕਿ ਪੰਜਾਬ 'ਚ ਜਿੰਨੀਆਂ ਘਟਨਾਵਾਂ ਹੋਈਆਂ ਵੱਡੀਆਂ, ਜੇ ਮੰਨ ਲਓ ਸਿੱਧੂ ਮੂਸੇ ਵਾਲੇ ਦਾ ਹੋਇਆ, ਜੇ ਮੋਹਾਲੀ ਜਿਹੜਾ ਅਟੈਕ ਹੋਇਆ, RPG attack ਹੋਇਆ, ਮੋਹਾਲੀ ਇੰਟੈਲੀਜੈਂਸ ਦੇ ਦਫ਼ਤਰ ਤੇ ਅਟੈਕ ਹੋਇਆ, ਹੋਰ ਜੇ ਕੋਈ ਵੱਡੀਆਂ ਘਟਨਾਵਾਂ ਹੋਈਆਂ ਕਿਤੇ, ਉਹਦੇ ਇਨਡਾਇਰੈਕਟਲੀ Link ਜਿਹੜੇ ਆ ਲਾਰੈਂਸ ਬਿਸ਼ਨੋਈ ਨਾਲ ਜਾ ਕੇ ਜੁੜਦੇ ਆ। ਹੁਣ ਲਾਰੈਂਸ ਬਿਸ਼ਨੋਈ ਦਾ ਇੱਕ ਵੱਡਾ ਨੈਟਵਰਕ ਹੈ, ਇਨਡਾਇਰੈਕਟਲੀ Link ਉਹਦਾ ਕਿਸੇ ਨਾਲ ਵੀ ਜੋੜ ਸਕਦਾ। ਉਹਦੇ ਹੁਣ ਉਹ ਬਾਹਰਲੇ ਮੁਲਕਾਂ ਤੋਂ ਘੁੰਮ ਕੇ ਆਉਂਦੇ ਆ, ਉਹਨੂੰ ਇਸਟੈਬਲਿਸ਼ ਕਰਨਾ ਔਖਾ ਹੈ ਬਹੁਤ, ਕਿਉਂਕਿ ਜਿਹੜੇ Link ਇੱਥੋਂ ਮਿਲਦੇ ਨੇ ਉਹ Link ਮਿਲਦੇ ਨੇ ਅਮਰੀਕਾ ਦੇ, ਕੈਨੇਡਾ ਦੇ, ਜਰਮਨ ਦੇ, ਉਹਨਾਂ ਦੇ ਮਿਲਦੇ ਆ। ਹੁਣ ਮੰਨ ਲਓ ਹੈਪੀ ਹੈ, ਹੈਪੀ ਪਾਸੀ ਹੈ, ਉਹ ਬਾਹਰ ਬੈਠਾ, ਉਹ ਅੱਗੋਂ ਲਾਰੈਂਸ ਨਾਲ ਗੱਲ ਕਰਦਾ ਹੋਵੇ, ਪਾਕਿਸਤਾਨ ਗੱਲ ਕਰਦਾ ਹੋਵੇ, ਤੁਸੀਂ ਇਸਟੈਬਲਿਸ਼ ਨਹੀਂ ਕਰ ਸਕਦੀਆਂ ਏਜੰਸੀਆਂ, ਇਹਨੂੰ ਇਸਟੈਬਲਿਸ਼ ਕਰਨਾ ਔਖਾ ਹੁੰਦਾ। ਠੀਕ ਹੈ, ਅੱਜ ਇਹਦੇ ਉੱਤੇ aam admi party ਦਾ ਬਹੁਤ ਸੀਰੀਅਸ ਐਲੀਗੇਸ਼ਨ BJP ਤੇ ਲੱਗਾ ਹੈ ਕਿ BJP ਨੇ ਉਹਨੂੰ ਸੁਰੱਖਿਆ ਦਿੱਤੀ ਹੋਈ ਹੈ, ਸਾਬਰਮਤੀ ਜੇਲ੍ਹ 'ਚ ਰੱਖਿਆ ਹੋਇਆ। BJP ਵੀ ਕਾਊਂਟਰ ਕਰਦੀ ਪਈ ਹੈ, ਇਹ ਸਿਆਸਤ ਦਾ ਪਾਰਟ ਹੈਗਾ। BJP ਵੀ ਕਾਊਂਟਰ ਕਰਦੀ ਪਈ ਹੈ। ਮੇਰੀ ਰਵਨੀਤ ਬਿੱਟੂ ਹੋਰਾਂ ਨਾਲ ਗੱਲ ਹੋਈ ਹੈ, ਕਹਿੰਦੇ ਜੇ ਉਹਨਾਂ ਨੇ ਉੱਥੇ ਰੱਖਿਆ ਹੋਇਆ ਵਾ, ਇਹ ਦੋਸ਼ ਲਾਉਂਦੇ ਆ, ਤੇ ਜਿਹੜੀ ਉਹਦੀ ਇੰਟਰਵਿਊ ਕਰਵਾਈ ਗਈ ਹੈ ਖਰੜ ਜੇਲ੍ਹ 'ਚੋਂ ਆ ਕੇ ਸੈਂਟਰਲ ਦੀਆਂ ਫੋਰਸਿਸ ਨੇ ਕਰਵਾ ਦਿੱਤੀ ਹੈ। ਇਹਦਾ ਮਤਲਬ ਕਿਤੇ ਨਾ ਕਿਤੇ ਉਹਦਾ punjab police ਦੇ ਨਾਲ ਵੀ ਕਿਤੇ ਨੈਕਸਸ ਹੈ। ਉਹ ਕਹਿੰਦਾ DGP ਦੀ ਰਿਪੋਰਟ ਹੀ ਫਾਈਲ ਹੋ ਚੁੱਕੀ ਹੈ ਵੀ punjab police ਨੇ ਕਰਾਈ ਹੈ। ਉਸ ਤੋਂ ਵੀ ਅੱਗੇ ਵੱਧ ਜਾਈਏ, ਕਹਿੰਦੇ ਜੇ ਆਪਾਂ ਹੋਰ ਗੱਲਾਂ ਸੋਚ ਲਈਏ ਤੇ ਕਹਿੰਦੇ ਜਿਹੜੇ ਦਹਿਸ਼ਤਗਰਦ ਜਾਂ ਹੋਰ ਬੰਦੇ ਕੰਮ ਕਰ ਰਹੇ ਆ, ਉਹਨਾਂ ਨੂੰ ਫੜਨਾ ਕਿਹਦਾ ਕੰਮ ਹੈ? ਸਟੇਟ ਦਾ ਕੰਮ ਹੈ, ਸਟੇਟ ਪੁਲਿਸ ਦਾ ਕੰਮ ਹੈ। ਫੜ ਲੈਣ, ਲਾਅ ਐਂਡ ਆਰਡਰ ਆਪਣਾ ਮਜ਼ਬੂਤ ਰੱਖਣ। ਦੇਖੋ ਗੱਲ ਪਤਾ ਕੀ ਹੈ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ, ਅੱਜ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਣ ਲੱਗਾ, ਬੜੇ ਕਰੀਬ, ਜਿਹੜਾ ਮਰਜ਼ੀ ਇਹਨੂੰ ਬੁਰਾ ਮੰਨੇ, ਇੱਕ ਪੰਜਾਬ ਹੈ ਜਿਹੜਾ ਹਿੰਦੁਸਤਾਨ ਦੀ ਰਾਖੀ ਕਰ ਰਿਹਾ। ਇਹ ਗੱਲ ਪ੍ਰੈਕਟੀਕਲ ਮੈਂ ਡੰਕੇ ਦੀ ਚੋਟ ਤੇ ਕਹਿੰਦਾ, ਜਿਹਨੇ ਮੇਰੇ ਨਾਲ ਬਹਿਸ ਕਰਨੀ ਆ ਕੇ ਕਰ ਲਵੇ। ਪੰਜਾਬ ਦਾ ਖੂਨ ਜਿਹੜਾ ਉਹ ਗਰਮ ਹੈ। ਪਾਕਿਸਤਾਨ ਦੀਆਂ ਉੱਥੇ ਉਹਨਾਂ ਦਾ ਵੀ ਪਤਾ ਵਾ, ਉਹਨਾਂ ਦੀ ISI ਨੂੰ ਵੀ ਪਤਾ ਕਿ ਜਦ ਤੱਕ ਪੰਜਾਬ ਰਸਤੇ 'ਚ ਹੈ ਅਸੀਂ ਹਿੰਦੁਸਤਾਨ 'ਚ ਐਂਟਰ ਨਹੀਂ ਕਰ ਸਕਦੇ, ਕਿਉਂਕਿ ਇੱਥੇ ਪੰਜਾਬੀ ਜਿਹੜੇ ਹੈ ਆਪਣੇ ਦੇਸ਼ ਲਈ ਮਰ ਮਿਟਣ ਲਈ ਤਿਆਰ ਹੈ। ਪੰਜਾਬ ਦੇ ਲੋਕ ਸਰਹੱਦਾਂ ਦੇ ਉੱਤੇ ਬੈਠੇ ਹੋਏ ਰਾਖੀ ਕਰਦੇ ਪਏ ਆ। ਇਹ ਗੱਲ ਨੂੰ ਮੰਨਦੇ ਹੋ ਤੁਸੀਂ? ਤੇ ਉਹਨਾਂ ਨੂੰ ਵੀ ਪਤਾ ਕਿ ਜਿਹੜਾ ਸਾਡਾ ਸਭ ਤੋਂ ਵੱਡਾ ਹਰਡਲ ਹੈ ਉਹ ਪੰਜਾਬ ਹੈ। ਇਸ ਕਰਕੇ ਪੰਜਾਬ ਨੂੰ ਡਿਸਟਰਬ ਕੀਤੇ ਜਾਣ ਦੀ, ਦੇਖੋ ਗ੍ਰਨੇਡ ਕੋਈ ਜਲੰਧਰ ਤਾਂ ਬਣੇ ਨਹੀਂ, ਲੁਧਿਆਣੇ ਨਹੀਂ ਬਣੇ, ਪਟਿਆਲੇ ਨਹੀਂ ਬਣੇ, ਪੰਜਾਬ 'ਚ ਨਹੀਂ ਬਣੇ, ਯੂਪੀ 'ਚ ਨਹੀਂ ਬਣੇ, ਸਭ ਪਾਕਿਸਤਾਨ ਮੇਡ ਹੈਗੇ ਆ। ਇਹਦਾ ਮਤਲਬ ਉੱਥੋਂ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ ਪਾਕਿਸਤਾਨ ਦੀ ਇੰਟੈਲੀਜੈਂਸ ਸਰਵਿਸਿਜ਼ ਵੱਲੋਂ ਕਿ ਕਿਸੇ ਤਰੀਕੇ ਪੰਜਾਬ 'ਚ ਮਾਹੌਲ ਖਰਾਬ ਹੋਵੇ, ਇਹ ਲੜ ਭਿੜ ਪੈਣ, ਲੜ ਭਿੜ ਪੈਣ ਤੇ ਅਸੀਂ ਪੰਜਾਬ ਵੱਲ ਨੂੰ ਵਧਣਾ ਸ਼ੁਰੂ ਕਰ ਦਈਏ, ਤਾਂ ਕਿ ਹਿੰਦੁਸਤਾਨ ਦੇ ਉੱਤੇ ਆਪਣਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਦੋਂ ਤੱਕ ਇਹ ਪਿੱਲਰ ਹੈਗਾ ਪੰਜਾਬ, ਅਸੀਂ ਹਿੰਦੁਸਤਾਨ ਦਾ ਕੁਝ ਨਹੀਂ ਕਰ ਸਕਦੇ।
ਬਿਲਕੁਲ, ਇਹ ਸਿਚੁਏਸ਼ਨ ਫਿਲਹਾਲ ਇਸ ਪੂਰੇ ਮਾਮਲੇ ਦੇ ਉੱਤੇ ਜਦ ਤੱਕ ਪੁਲਿਸ ਇਸ ਨੂੰ ਇਨਵੈਸਟੀਗੇਟ ਕਰਕੇ ਅੱਗੇ ਖੁਲਾਸਾ ਨਹੀਂ ਕਰਦੀ, ਉਦ ਤੱਕ ਇਹ ਮਾਮਲਾ ਇਸੇ ਤਰ੍ਹਾਂ ਚੱਲਦਾ ਰਹੇਗਾ। BJP leaders ਜਿਹੜੇ ਮੌਜੂਦ ਨੇ ਇੱਥੇ, ਉਹਨਾਂ ਦੇ ਵੱਲੋਂ ਧਰਨਾ ਜਿਹੜਾ ਉਹ ਲਗਾ ਦਿੱਤਾ ਗਿਆ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.